ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਕਿ ਪੰਜਾਬ ਦਾ ਮੌਸਮ 25 ਤੋਂ 31 ਮਈ ਕਿਸ ਤਰੀਕੇ ਦਾ ਰਹੇਗਾ, ਕਿਉਂਕਿ ਇਸ ਸਮੇਂ ਬਹੁਤ ਵੱਡੀ ਹਲਚਲ ਮੌਸਮ ਦੇ ਵਿੱਚ ਚੱਲ ਰਹੀ ਹੈ। ਹਲਕੇ ਦਰਮਿਆਨੀ ਬੱਦਲਵਾਈਆਂ ਪੰਜਾਬ ਵੱਲ ਕੂਚ ਤਾਂ ਕਰ ਰਹੀਆਂ ਨੇ, ਪਰ ਮੀਂਹ ਦਾ ਉਨਾ ਜ਼ਿਆਦਾ ਅਸਰ ਨਹੀਂ ਹੈ ਜਿੰਨਾ ਤਕੜਾ ਸਿਸਟਮ ਮੌਸਮ ਵਿਭਾਗ ਵੱਲੋਂ ਜਾਰੀ ਕੀਤਾ ਗਿਆ ਸੀ। ਲਗਾਤਾਰ ਤੇਜ਼ ਹਵਾਵਾਂ ਚੱਲ ਰਹੀਆਂ ਨੇ। ਤੁਹਾਨੂੰ ਵੀਡੀਓ ਵਿੱਚ ਵੀ ਤੇਜ਼ ਹਵਾ ਦੀ ਆਵਾਜ਼ ਆ ਰਹੀ ਹੋਵੇਗੀ, ਜਿਸ ਤੋਂ ਕਿ ਪਤਾ ਲੱਗ ਰਿਹਾ ਕਿ ਪੰਜਾਬ ਦੇ ਵਿੱਚ ਬਹੁਤੇ ਇਲਾਕਿਆਂ ਵਿੱਚ ਦੱਖਣ ਪੱਛਮੀ ਅਤੇ ਬਹੁਤੇ ਇਲਾਕਿਆਂ ਵਿੱਚ ਦੱਖਣ ਪੂਰਬੀ ਹਵਾ ਚੱਲ ਰਹੀ ਹੈ, ਜਿਸ ਦੇ ਕਾਰਨ ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਮਿਲ ਰਹੀ ਹੈ, ਪਰ ਕੋਈ ਵੱਡੀ ਰਾਹਤ ਨਹੀਂ ਹੈ। ਓਵਰਆਲ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਐਵਰੇਜ ਤਾਪਮਾਨ ਇਸ ਸਮੇਂ 42, 43, 44 ਡਿਗਰੀ ਦੇਖਣ ਨੂੰ ਮਿਲ ਰਿਹਾ। ਸਭ ਤੋਂ ਜ਼ਿਆਦਾ ਅਗਰ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਬਠਿੰਡਾ, ਮਲੋਟ ਦਾ ਏਰੀਆ ਸਭ ਤੋਂ ਜ਼ਿਆਦਾ ਗਰਮ ਹੈ, ਜੋ ਕਿ 44 ਡਿਗਰੀ ਤਾਪਮਾਨ ਦੇ ਨਾਲ ਇਸ ਸਮੇਂ ਸਭ ਤੋਂ ਵੱਧ ਗਰਮ ਬਣਿਆ ਹੋਇਆ। ਹੁਣ ਗੱਲ ਕਰਾਂਗੇ 25 ਤੋਂ ਲੈ ਕੇ 31 ਮਈ ਕਿਸ ਦਿਨ ਮੀਂਹ ਹੈ, ਕਦੋਂ ਹਨੇਰੀ ਹੈ, ਕਦੋਂ ਗਰਮੀ ਹੈ। ਇਹ ਸਾਰੀਆਂ ਜਾਣਕਾਰੀਆਂ ਤੁਹਾਡੇ ਤੱਕ ਸਾਂਝੀਆਂ ਕਰਨ ਜਾ ਰਹੇ ਹਾਂ ਇਸ ਵੀਡੀਓ ਦੇ ਰਾਹੀਂ। ਵੀਡੀਓ ਨੂੰ ਬਿਨਾਂ ਸਕਿਪ ਕਰਕੇ ਦੇਖਿਓ ਤਾਂ ਕਿ ਤੁਸੀਂ ਕੋਈ ਮੌਸਮ ਦੀ ਜਾਣਕਾਰੀ ਕਿਸੇ ਦਿਨ ਦੀ, ਕਿਸੇ ਜ਼ਿਲ੍ਹੇ ਦੀ ਮਿਸ ਨਾ ਕਰ ਸਕੋ। ਇਸ ਤੋਂ ਇਲਾਵਾ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰਕੇ ਦੱਸ ਸਕਦੇ ਹੋ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਬਿਨਾਂ ਕਿਸੇ ਰੁਕਾਵਟ ਤੋਂ ਮਿਲਦੀ ਰਹੇ। ਹੁਣ ਗੱਲ ਕਰਦੇ ਹਾਂ ਤਾਜ਼ਾ ਸੈਟਲਾਈਟ ਇਮੇਜ ਦੀ। ਮੌਸਮ ਪੰਜਾਬ ਦਾ ਠੀਕ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਹਲਕੇ ਦਰਮਿਆਨੀ ਬੱਦਲਵਾਈਆਂ ਉੱਤਰੀ ਭਾਰਤ ਵਿੱਚ ਅਤੇ ਪਹਾੜੀ ਖੇਤਰ ਵਿੱਚ ਬਣ ਰਹੀਆਂ ਨੇ, ਜੋ ਪੰਜਾਬ ਨੂੰ ਹਲਕਾ ਦਰਮਿਆਨਾ ਪ੍ਰਭਾਵਿਤ ਕਰ ਸਕਦੀਆਂ ਨੇ। 25 ਤਰੀਕ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੱਦਲਵਾਈ ਦਾ ਦੌਰ ਪੰਜਾਬ ਦੇ ਵਿੱਚ ਬਣਿਆ ਰਹੇਗਾ, ਖਾਸ ਤੌਰ 'ਤੇ ਦੁਆਬੇ ਦਾ ਇਲਾਕਾ, ਜਿਹਦੇ ਵਿੱਚ ਹੁਸ਼ਿਆਰਪੁਰ, ਨਵਾਂਸ਼ਹਿਰ ਤੋਂ ਹੁੰਦੀ ਹੋਈ ਬੈਲਟ ਜਿਹੜੀ ਬਲਾਚੌਰ ਤੋਂ ਰੂਪਨਗਰ, ਫਿਰ ਮੋਹਾਲੀ ਤੱਕ, ਇਹ ਇਲਾਕਿਆਂ ਵਿੱਚ ਮੀਂਹ ਦੀ ਸੰਭਾਵਨਾ ਬਣ ਸਕਦੀ ਹੈ। ਅਤੇ ਜਿਹੜਾ ਇਹ ਸਿਸਟਮ ਬਣ ਰਿਹਾ, ਇਹ ਜਦੋਂ ਥੱਲੇ ਆਵੇਗਾ ਤਾਂ ਇਸ ਬੈਲਟ ਨੂੰ ਇਹ ਕਵਰ ਕਰ ਸਕਦਾ ਹੈ। ਮਲੋਟ ਤੋਂ ਤੁਸੀਂ ਦੇਖੋਗੇ ਤਾਂ ਮੁਕਤਸਰ ਦਾ ਏਰੀਆ ਹੋ ਗਿਆ, ਫਿਰੋਜ਼ਪੁਰ, ਫਰੀਦਕੋਟ ਅਤੇ ਥੋੜ੍ਹੇ ਬਹੁਤੇ ਇਲਾਕੇ ਦੇ ਵਿੱਚ, ਥੋੜ੍ਹੇ ਬਹੁਤੇ ਬਠਿੰਡਾ, ਸੰਗਰੂਰ ਤੱਕ ਦੀ ਬੈਲਟ ਇਹਦੇ ਵਿੱਚ ਆ ਸਕਦੀ ਹੈ। ਠੀਕ ਹੈ, ਮਾਨਸਾ ਜ਼ਿਲ੍ਹਾ ਵੀ ਬਹੁਤਾ ਇਹਦੇ ਵਿੱਚ ਕਵਰ ਹੁੰਦਾ ਦਿਖਾਈ ਦੇ ਸਕਦਾ, ਯਾਨੀ ਕਿ ਕੱਲ੍ਹ ਸ਼ਾਮ ਨੂੰ ਇਹਨਾਂ ਇਲਾਕਿਆਂ ਵਿੱਚ ਗਤੀਵਿਧੀ ਮੀਂਹ ਦੀ ਹੋ ਸਕਦੀ ਹੈ। ਫਿਰ ਅੱਗੇ ਗੱਲ ਕੀਤੀ ਜਾਵੇ 26, 27 ਅਤੇ 28 ਤਰੀਕ, 3 ਦਿਨ ਮੌਸਮ ਠੀਕ ਹੈ, ਖੁਸ਼ਕ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਤੇਜ਼ ਹਵਾਵਾਂ ਦੱਖਣ ਪੂਰਬੀ ਦਿਸ਼ਾ ਤੋਂ ਚੱਲਦੀਆਂ ਰਹਿਣਗੀਆਂ। ਪੂਰਬ ਦੀ ਹਵਾ ਚੱਲਣ ਦੇ ਨਾਲ ਨਮੀ ਦੀ ਮਾਤਰਾ ਵਧੇਗੀ, ਜਿਸ ਦੇ ਨਾਲ ਮੁੜਕੇ ਵਾਲੀ ਗਰਮੀ ਦੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ। ਇਹ ਅਗਰ ਗੱਲ ਕੀਤੀ ਜਾਵੇ ਤਾਂ ਹਾਲਾਤ ਜਿਹੜੇ ਨੇ ਅੰਡਰ ਕੰਟਰੋਲ ਨੇ, ਕੋਈ ਵੱਡੀ ਹਲਚਲ ਨਹੀਂ ਹੈ ਜਿਸ ਦਿਨ ਆਪਾਂ ਕਹਿ ਸਕੀਏ ਕਿ ਬਹੁਤ ਮੌਸਮ ਦੇ ਵਿੱਚ ਕੋਈ ਬਦਲਾਅ ਆਵੇਗਾ। ਮੌਸਮ ਜ਼ਿਆਦਾਤਰ ਠੀਕ ਹੀ ਬਣੇ ਰਹਿਣ ਦੀ ਉਮੀਦ ਦਿਖਾਈ ਦੇਵੇਗੀ। ਤੇਜ਼ ਹਨੇਰੀਆਂ ਜ਼ਰੂਰ ਚੱਲਣਗੀਆਂ, ਗਰਮੀ ਵਧੇਗੀ, ਤਾਪਮਾਨ 44, 45, 46 ਡਿਗਰੀ ਤੱਕ ਵੀ ਜਾ ਸਕਦੇ ਨੇ। ਇਸ ਕਰਕੇ ਅਲਰਟ ਹੈ, ਬਾਹਰ ਨਿਕਲਣ ਤੋਂ ਪਹਿਲਾਂ ਆਪਣਾ ਖਿਆਲ ਰੱਖੋ, ਬੱਚਿਆਂ ਨੂੰ ਬਹੁਤੀ ਦੇਰ ਬਾਹਰ ਨਾ ਜਾਣ ਦਿਓ। ਅਗਰ ਬੱਚੇ ਸਕੂਲ ਜਾ ਰਹੇ ਨੇ ਤਾਂ ਜਦੋਂ ਵੀ ਆਉਂਦੇ ਨੇ ਘਰ ਤਾਂ ਗਲੂਕੋਜ਼, ORS, dehydration ਤੋਂ ਬਚਾਓ, ਪਾਣੀ ਦਾ ਪ੍ਰਬੰਧ ਲਗਾਤਾਰ ਰੱਖੋ। ਫਿਰ ਗੱਲ ਕਰੀਏ 29, 30 ਅਤੇ 31 ਦੀ। 29, 30, 31 ਨੂੰ ਸਿਸਟਮ ਪੰਜਾਬ ਦੇ ਵਿੱਚ ਪਹੁੰਚਦੇ ਹੋਏ ਦਿਖਾਈ ਦੇ ਰਹੇ ਨੇ। ਅਗਰ ਤੁਹਾਨੂੰ ਦਿਖਾਇਆ ਜਾਵੇ ਤਾਂ ਮੌਨਸੂਨ ਦੀ ਗਤੀਵਿਧੀ ਇੱਕ ਬਣਨੀ ਸ਼ੁਰੂ ਚੁੱਕੀ ਨੇ, ਇੱਕ ਘੱਟ ਦਬਾਅ ਵਾਲਾ ਖੇਤਰ ਬਣਿਆ ਹੋਇਆ ਅਤੇ ਦੱਖਣ ਪੂਰਬੀ ਇਲਾਕਿਆਂ ਵਿੱਚ ਮੌਨਸੂਨ ਪਹੁੰਚਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਨਾਲ ਮੀਂਹ ਦੀ ਗਤੀਵਿਧੀਆਂ ਪੰਜਾਬ ਵੱਲ ਕੂਚ ਕਰਨਗੀਆਂ। ਅਤੇ ਇਹ ਸਿਸਟਮ ਜਦੋਂ ਪੰਜਾਬ ਵੱਲ ਆਉਣਗੇ ਤਾਂ ਇਸ ਤਰੀਕੇ ਨਾਲ ਇਹ ਸਿਸਟਮ ਪਹਾੜੀ ਖੇਤਰਾਂ ਤੋਂ ਆਉਣਗੇ, ਜਿਸ ਦੇ ਨਾਲ ਮੀਂਹ ਦੀ ਗਤੀਵਿਧੀ 29 ਤਰੀਕ ਸ਼ਾਮ ਤੋਂ ਲੈ ਕੇ 31 ਤਰੀਕ ਨੂੰ ਬਣਦੀ ਹੋਈ ਦਿਖਾਈ ਦੇ ਰਹੀ ਹੈ। 30 ਅਤੇ 31 ਮਈ ਭਾਰੀ ਸਿਸਟਮ ਨੇ, ਭਾਰੀ ਮੀਂਹ ਦੀ ਉਮੀਦ ਹੈ, ਜਿਸ ਦੇ ਨਾਲ ਬਹੁਤ ਹੱਦ ਤੱਕ ਅਗਰ ਕਹੀਏ ਤਾਂ ਹਲਚਲ ਜਿਹੜੀ ਹੈ ਸਾਨੂੰ ਸਿਸਟਮ ਦੇ ਵਿੱਚ ਦਿਖਾਈ ਦੇਵੇਗੀ। ਉਮੀਦ ਇਹੀ ਹੈ ਕਿ 30 ਅਤੇ 31 ਤਰੀਕ ਨੂੰ ਜਿਹੜੇ ਤਾਪਮਾਨ ਵਧੇ ਹੋਏ ਨੇ ਉਹ ਮੀਂਹ ਦੇ ਨਾਲ ਸ਼ਾਂਤ ਹੋਣਗੇ, ਗਰਮੀ ਤੋਂ ਰਾਹਤ ਮਿਲੇਗੀ। ਫਿਲਹਾਲ ਜੋ ਤਾਜ਼ਾ ਅਲਰਟ ਨੇ ਉਹ ਇਹੀ ਨੇ ਕਿ ਪੰਜਾਬ ਦੇ ਵਿੱਚ 25 ਤਰੀਕ ਨੂੰ ਸਿਸਟਮ ਇੱਕ ਲੱਗਣ ਜਾ ਰਿਹਾ ਹਲਕਾ ਦਰਮਿਆਨਾ, ਅਤੇ ਮੇਨ ਸਿਸਟਮ 29 ਤਰੀਕ ਤੋਂ ਲੈ ਕੇ 31 ਮਈ ਤੱਕ ਲੱਗ ਸਕਦੇ ਨੇ। ਵਿਚਕਾਰਲੇ ਦਿਨ ਖੁਸ਼ਕ ਰਹਿਣਗੇ। ਅਤੇ ਬਾਕੀ ਹੁਣ ਮੌਨਸੂਨ ਦੀ ਅਗਰ ਅਪਡੇਟ ਦਈਏ ਤਾਂ ਮੌਨਸੂਨ ਦੇਖੋਗੇ ਤੁਸੀਂ ਤਾਂ ਮੌਨਸੂਨ ਹੁਣ ਇਹਨਾਂ ਇਲਾਕਿਆਂ ਵਿੱਚ ਪਹੁੰਚਦਾ ਹੋਇਆ ਦਿਖਾਈ ਦੇ ਰਿਹਾ ਜੀ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੀ ਅਤੇ ਮੌਨਸੂਨ ਦੀ ਅਪਡੇਟ। ਉਮੀਦ ਕਰਦੇ ਹਾਂ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ। ਤੁਸੀਂ ਅਗਲੀਆਂ ਜਾਣਕਾਰੀਆਂ ਦੇ ਲਈ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਬਾਕੀ ਜੋ ਵੀ ਅਪਡੇਟ ਹੋਣਗੀਆਂ ਜਲਦ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਜੀ।